ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪ ਜੀ ਦੇ ਨਾਲ ਭਗਤ ਕਬੀਰ ਜੀ ਦਾ ਇਤਿਹਾਸ ਸਾਂਝਾ ਕਰੀਏ। ਕਾਂਸ਼ੀ ਦੀ ਧਰਤੀ ਦੇ ਉੱਤੇ ਉਹ ਸਮਾਂ ਸੀ ਜਦੋਂ ਭਗਤੀ ਦਾ ਚਾਨਣ ਫੈਲ ਰਿਹਾ ਸੀ। ਲੋਕ ਧਰਮਾਂ ਦੇ ਨਾਂ ਤੇ ਵੰਡੇ ਹੋਏ ਸਨ। ਕਬੀਰ ਜੀ ਦਾ ਸੁਨੇਹਾ ਸਾਫ਼ ਸੀ, ਰਾਮ ਤੇ ਰਹੀਮ ਇੱਕ ਨੇ, ਅੱਲਾ ਵਾਹਿਗੁਰੂ ਤੇ ਰਾਮ ਨਾਮ ਇੱਕੋ ਹੈ। ਭਰਮਾਂ 'ਚ ਪੈ ਗਈ ਦੁਨੀਆ, ਕੋਈ ਆਖਦਾ ਗੋਬਿੰਦ ਕੋਈ ਸ਼ਾਮ ਹੈ। ਕਮਲੀ ਨਕਾਰੀ ਦੁਨੀਆ, ਨਾਮ ਵੱਖਰੇ ਹੋ ਸਕਦੇ ਆ ਪਰ ਸਾਹਮਣੇ ਉਹੀ ਇੱਕ ਹੀ ਖੁਦਾ ਹੈ। ਇਹ ਗੱਲ ਕਈਆਂ ਨੂੰ ਚੁੱਭਦੀ ਸੀ। ਕੋਈ ਬੋਲੇ ਰਾਮ ਰਾਮ ਕੋਈ ਖੁਦਾ ਏ, ਕੋਈ ਸੇਵੇ ਗੁਸਈਆਂ ਕੋਈ ਅੱਲਾ ਹੈ। ਕਾਰਨ ਕਰਨ ਕਰੀਮ, ਖਾਸ ਕਰਕੇ ਉਹਨਾਂ ਨੂੰ ਜਿਹੜੇ ਆਪਣੀ ਬਾਦਸ਼ਾਹੀ ਨੂੰ ਧਰਮ ਦੇ ਪਰਦੇ ਹੇਠ ਰੱਖ ਕੇ ਲੋਕਾਂ ਤੇ ਜ਼ੁਲਮ ਕਰਦੇ ਸੀ। ਇੱਕ ਦਿਨ ਮੂਰਖ ਬਾਦਸ਼ਾਹ ਨੇ ਕਬੀਰ ਨੂੰ ਫਿਰ ਦਰਬਾਰ ਵਿੱਚ ਹਾਜ਼ਰ ਕੀਤਾ ਤੇ ਹਾਜ਼ਰ ਕਰਕੇ ਉਹਦੇ ਚਿਹਰੇ ਤੇ ਗੁੱਸਾ ਸੀ, ਬੋਲਾਂ ਵਿੱਚ ਹੰਕਾਰ ਤੇ ਤਲਵਾਰ ਵਰਗੀ ਘਬਰਾਹਟ। ਉਹ ਕਬੀਰ ਨੂੰ ਗੂੰਜਦਿਆਂ ਹੋਇਆਂ ਗਰਜਦਿਆਂ ਹੋਇਆਂ ਬੋਲਿਆ, ਕੀ ਤੂੰ ਰਾਮ ਸ਼ਬਦ ਨਹੀਂ ਛੱਡੇਗਾ? ਕੀ ਤੈਨੂੰ ਲੱਗਦਾ ਜਿਵੇਂ ਤੂੰ ਗੰਗਾ ਵਿੱਚ ਡੁੱਬਣ ਤੋਂ ਬਚ ਗਿਆ ਸੀ ਐਵੇਂ ਹਰ ਵਾਰ ਬਚ ਜਾਏਗਾ? ਮੈਂ ਬਾਦਸ਼ਾਹ ਹਾਂ, ਹਜ਼ਰਤ ਨਬੀ ਦੀ ਮਿਹਰ ਨਾਲ ਮੇਰੇ ਹੱਥ ਵਿੱਚ ਤਾਕਤ ਹੈ, ਕੋਈ ਕਾਫਰ ਮੇਰੇ ਸਾਹਮਣੇ ਨਹੀਂ ਟਿਕ ਸਕਦਾ। ਤੂੰ ਤਾਂ ਮੁਸਲਮਾਨਾਂ ਦੇ ਘਰ ਜੰਮਿਆ, ਫਿਰ ਹਿੰਦੂਆਂ ਵਾਂਗ ਕਿਉਂ ਫਿਰਦਾ ਹੈ? ਤੈਨੂੰ ਕੋਈ ਡਰ ਨਹੀਂ ਲੱਗਦਾ? ਤੈਨੂੰ ਕੋਈ ਮੇਰੇ ਤੋਂ ਖੌਫ ਨਹੀਂ? ਬਾਦਸ਼ਾਹ ਦੀ ਆਵਾਜ਼ ਦੇ ਵਿੱਚ ਡਰ ਵੀ ਸੀ, ਹਾਰ ਦੀ ਘਬਰਾਹਟ ਵੀ ਸੀ। ਉਹ ਜਾਣਦਾ ਸੀ ਕਬੀਰ ਦੀ ਸਚਾਈ ਉਹਦੇ ਝੂਠੇ ਰਾਜ ਨੂੰ ਹਿਲਾ ਕੇ ਰੱਖ ਦੇਵੇਗੀ। ਕਬੀਰ ਜੀ ਹੌਲੀ ਹੌਲੀ ਮੁਸਕਰਾਏ। ਉਹਨਾਂ ਦੇ ਚਿਹਰੇ ਉੱਤੇ ਨਾ ਡਰ ਸੀ ਤੇ ਨਾ ਗੁੱਸਾ, ਸਿਰਫ ਹੈ ਤੇ ਮਨ ਦੇ ਉੱਤੇ ਸ਼ਾਂਤੀ, ਚਿਹਰਾ ਖਿੜਿਆ ਆ। ਬਾਦਸ਼ਾਹ ਸਲਾਮਤ ਕਬੀਰ ਜੀ ਬੋਲੇ, ਤੇਰੀ ਬਾਦਸ਼ਾਹੀ ਧਰਤੀ ਤੱਕ ਸੀਮਤ ਹੈ, ਪਰ ਧਰਤੀ ਆਕਾਸ਼ ਤੇ ਪਤਾਲ ਸਭ ਦਾ ਮਾਲਕ ਇੱਕ ਖੁਦਾ ਹੈ। ਰਾਮ ਤੇ ਰਹੀਮ ਵਿੱਚ ਕੋਈ ਭੇਦ ਨਹੀਂ। ਲੋਕਾਂ ਦੀ ਬੋਲੀ ਅਨੁਸਾਰ ਨਾਮ ਵੱਖਰੇ ਨੇ। ਕਈਆਂ ਬਾਦਸ਼ਾਹ ਨੇ ਖੁਦਾ ਦਾ ਮੁਕਾਬਲਾ ਕਰਨਾ ਚਾਹਿਆ, ਪਰ ਕਿਸੇ ਦੀ ਇੱਕ ਨਹੀਂ ਚੱਲੀ। ਖੁਦਾ ਦਾ ਰਾਹ ਭਗਤਾਂ ਤੋਂ ਕਦੇ ਛੁੱਟਿਆ ਨਹੀਂ। ਫਿਰ ਉਹ ਹੌਲੀ ਹੌਲੀ ਬਾਣੀ ਦੇ ਬੋਲ ਉਚਾਰੇ, ਕਬੀਰ ਜਿਹ ਦਰ ਆਵਤ ਜਾਤਿਓ ਅੜਕੇ ਨਾਹੀ ਕੋਏ, ਸੋ ਦਰ ਕੈਸੇ ਛੋੜੀਏ ਜੋ ਦਰ ਐਸਾ ਹੋਏ। ਬਾਦਸ਼ਾਹ, ਤੇਰੇ ਦਰ ਤੇ ਕੋਈ ਆਵੇ ਨਾ, ਤੇ ਉਹਨੂੰ ਪਹਿਲਾਂ ਪੁੱਛਣਾ ਪੈਂਦਾ ਹੈ, ਪਹਿਰੇਦਾਰਾਂ ਨਾਲ ਗੱਲ ਕਰਨੀ ਪੈਂਦੀ ਹੈ, ਫੇਰ ਬਾਦਸ਼ਾਹ ਅੰਦਰ ਆਉਣ ਦੇਵੇ ਜਾਂ ਨਾ ਆਉਣ ਦੇਵੇ। ਪਰ ਜਿਹੜਾ ਸਾਡਾ ਬਾਦਸ਼ਾਹੀ ਦਾ ਦਰ ਹੈ, ਉੱਥੇ ਜਾਣ ਤੋਂ ਸਾਨੂੰ ਕੋਈ ਰੋਕਦਾ ਨਹੀਂ। ਤੇ ਫਿਰ ਜਿਹੜੇ ਜਿਸ ਜਗ੍ਹਾ ਤੇ ਕੋਈ ਰੁਕਾਵਟ ਨਹੀਂ ਹੈ, ਉਹ ਦਰ ਨੂੰ ਕਿਵੇਂ ਛੱਡਿਆ ਜਾ ਸਕਦਾ ਹੈ? ਸੋ ਬਾਦਸ਼ਾਹ ਹੋਰ ਭੜਕ ਗਿਆ, ਗੁੱਸੇ ਨਾਲ ਹੁਕਮ ਦਿੱਤਾ, ਫੜੋ ਇਸ ਕਾਫਰ ਨੂੰ, ਅੱਗ ਦੇ ਵਿੱਚ ਸੁੱਟ ਕੇ ਸਾੜ ਦਿਓ। ਦਰਬਾਰ ਵਿੱਚ ਖਾਮੋਸ਼ੀ ਛਾ ਗਈ। ਕਈਆਂ ਦੇ ਦਿਲ ਕੰਬ ਗਏ, ਪਰ ਸੰਤਰੀਆਂ ਵੱਲੋਂ ਬੇੜੀਆਂ ਪਾ ਕੇ ਕਬੀਰ ਨੂੰ ਦਰਬਾਰ ਤੋਂ ਬਾਹਰ ਲਿਜਾਇਆ ਗਿਆ। ਸਾਰੇ ਕਾਂਸ਼ੀ ਵਿੱਚ ਖਬਰ ਫੈਲ ਗਈ। ਲੋਕ ਚੀਖੇ, ਧੰਨ ਕਬੀਰ, ਧੰਨ ਰਾਮ। ਸ਼ਹਿਰ ਵਿੱਚ ਹੜਤਾਲ ਹੋ ਗਈ। ਲੋਕ ਕਬੀਰ ਦੇ ਪਿੱਛੇ ਪਿੱਛੇ ਜਾ ਰਹੇ ਨੇ। ਅੱਗੇ ਸੰਗਲਾਂ ਦਾ ਨੂੜਿਆ ਹੋਇਆ ਭਗਤ ਕਬੀਰ ਪਹਿਰੇਦਾਰਾਂ ਦੀ ਪਹਿਰੇਦਾਰੀ ਦੇ ਵਿੱਚ ਜਾ ਰਹੇ ਹੈ। ਸ਼ਹਿਰ ਦੇ ਬਾਹਰ ਇੱਕ ਵੱਡਾ ਲੱਕੜਾਂ ਦਾ ਢੇਰ ਲਾਇਆ ਗਿਆ। ਸੁੱਕੀਆਂ ਲੱਕੜਾਂ ਨੇ, ਇੱਕ ਵਾਰ ਅੱਗ ਲੱਗੇ ਤਾਂ ਭਾਂਬੜ ਬਣ ਜਾਣ। ਕਾਜੀ ਨੇ ਮੁੜ ਕਿਹਾ, ਕਬੀਰ ਅਜੇ ਵੀ ਮੰਨ ਜਾ, ਅੱਗ ਕਿਸੇ ਦਾ ਲਿਹਾਜ਼ ਨਹੀਂ ਕਰਦੀ, ਆਪਣੀ ਜਵਾਨੀ ਵਿੱਚ ਮੌਤ ਨਾ ਲੈ। ਕਬੀਰ ਜੀ ਹੌਲੀ ਆਵਾਜ਼ ਵਿੱਚ ਬੋਲੇ, ਆਪੇ ਪਾਵਕ ਆਪੇ ਪਵਨਾ, ਜਾਰੇ ਖਸਮ ਤਾਂ ਰਾਖੇ ਕਵਨਾ। ਰਾਮ ਜਪਤ ਤਨ ਜਰਕੀ ਨਾ ਜਾਏ, ਰਾਮ ਨਾਮ ਚਿਤ ਰਿਆ ਸਮਾਏ। ਕਾਜੀ, ਤੂੰ ਆਪਣਾ ਕੰਮ ਕਰ, ਮੇਰਾ ਰਾਮ ਜਾਣੇ ਜਾਂ ਮੈਂ ਜਾਣਾ। ਉਹਨਾਂ ਨੇ ਅੱਖਾਂ ਬੰਦ ਕੀਤੀਆਂ, ਮਨ ਰਾਮ ਦੇ ਚਰਨਾਂ ਨਾਲ ਜੋੜ ਲਿਆ। ਦੁਨੀਆ, ਬਾਦਸ਼ਾਹ, ਅੱਗ ਸਭ ਭੁੱਲ ਗਏ, ਸਿਰਫ ਨਾਮ, ਰਾਮ ਨਾਮ ਦੀ ਧੁਨ ਗੂੰਜਦੀ ਰਹੀ। ਜਦੋਂ ਜਲਾਦਾਂ ਨੇ ਕਬੀਰ ਨੂੰ ਚਿਖਾ ਦੇ ਉੱਤੇ ਸੁੱਟਿਆ, ਅੱਗ ਦੇ ਅਲੰਬੇ ਉੱਠੇ, ਲੋਕ ਰੋਏ, ਮੁਗਲ ਹੱਸੇ। ਪਰ ਅਚਾਨਕ ਹਨੇਰੀ ਚੱਲੀ, ਅਸਮਾਨ ਤੇ ਬੱਦਲ ਛਾ ਗਏ। ਪਹਿਲਾਂ ਅੱਗ ਤੇਜ਼ ਹੋਈ, ਫਿਰ ਮੀਂਹ ਦੀਆਂ ਬੂੰਦਾਂ ਵਰਨ ਲੱਗੀਆਂ। ਇੱਕ ਪਲ ਵਿੱਚ ਅੱਗ ਬੁਝ ਗਈ। ਕਾਜ਼ੀਆਂ ਨੂੰ ਉਸ ਅੱਗ ਦਾ ਸੇਕ ਲੱਗਾ। ਫਿਰ ਲੋਕਾਂ ਨੇ ਦੇਖਿਆ ਕਬੀਰ ਜੀ ਅੱਗ ਉੱਤੇ ਸਹੀ ਸਲਾਮਤ ਬਾਹਰ ਆ ਗਏ, ਹੱਥ 'ਚ ਮਾਲਾ ਹੈ, ਚਿਹਰੇ ਉੱਤੇ ਰਾਮ ਨਾਮ ਦੀ ਰੋਸ਼ਨੀ ਹੈ, ਆਪਣੇ ਆਪ ਵਿੱਚ ਮਸਤ ਤੁਰ ਪਏ। ਸਿਪਾਹੀਆਂ ਨੂੰ ਅਜਿਹਾ ਲੱਗਿਆ ਜਿਵੇਂ ਦੁਸ਼ਟ ਫੌਜ ਉਹਨਾਂ ਦੀ ਰਾਖੀ ਕਰ ਰਹੀ ਹੋਵੇ। ਉਹਨਾਂ ਦੀਆਂ ਤਲਵਾਰਾਂ ਚਮਕਦੀਆਂ ਸਨ। ਕਿਸੇ ਦਾ ਹੌਸਲਾ ਨਾ ਪਿਆ ਕਿ ਕਬੀਰ ਨੂੰ ਰੋਕ ਸਕੇ। ਮੀਂਹ ਠਹਿਰ ਗਿਆ, ਝੱਖੜ ਰੁਕ ਗਿਆ। ਲੋਕ ਘਰਾਂ ਤੋਂ ਬਾਹਰ ਨਿਕਲੇ, ਇੱਕ ਦੂਜੇ ਨੂੰ ਪੁੱਛਣ ਲੱਗੇ, ਕਬੀਰ ਦਾ ਕੀ ਬਣਿਆ? ਹਰ ਜਵਾਬ ਇੱਕੋ ਸੀ, ਕਬੀਰ ਦੇ ਰਾਮ ਨੇ ਕਬੀਰ ਨੂੰ ਬਚਾ ਲਿਆ, ਜਿਵੇਂ ਪ੍ਰਹਿਲਾਦ ਨੂੰ ਅੱਗ ਵਿੱਚੋਂ ਬਚਾਇਆ ਸੀ, ਜਿਵੇਂ ਕ੍ਰਿਸ਼ਨ ਨੇ ਆਪਣੇ ਭਗਤਾਂ ਦੀ ਰੱਖਿਆ ਕੀਤੀ ਸੀ। ਜਿੱਧਰ ਕਬੀਰ ਜੀ ਤੁਰਦੇ ਗਏ, ਉਧਰ ਲੋਕ ਭੱਜੇ ਆਏ।
ਉਹਨਾਂ ਦੇ ਦਰਸ਼ਨ ਕਰਦੇ ਲੋਕਾਂ ਦੇ ਮਨ ਹਲਕੇ ਹੋਏ। ਵੱਡੇ ਵੱਡੇ ਪੰਡਤ ਸੰਤ ਵੀ ਉਹਨਾਂ ਦੇ ਪੈਰਾਂ ਤੇ ਆ ਡਿੱਗੇ। ਕਬੀਰ ਜੀ ਹੌਲੀ ਹੌਲੀ ਬਾਂਦੀ ਬਾਣੀ ਗਾਉਂਦੇ ਰਹੇ। ਰਾਮ ਨਾਮ ਤੋਂ ਵੱਡਾ ਕੋਈ ਸਾਥੀ ਨਹੀਂ। ਜਿਹੜਾ ਰਾਮ ਦਾ ਹੋ ਗਿਆ, ਉਸ ਨੂੰ ਦੁਨੀਆ ਦੀ ਕੋਈ ਤਾਕਤ ਮਾਰ ਨਹੀਂ ਸਕਦੀ। ਲੋਕ ਰੋਂਦੇ ਸਨ, ਪਰ ਉਹ ਰੋਣਾ ਵੀ ਖੁਸ਼ੀ ਦੇ ਹੰਝੂਆਂ ਵਿੱਚ ਬਦਲ ਗਿਆ, ਕਿਉਂਕਿ ਉਹਨਾਂ ਨੇ ਆਪਣੇ ਨੇਤਰਾਂ ਨਾਲ ਵੇਖ ਲਿਆ, ਸੱਚਾ ਭਗਤ ਸਦਾ ਰੱਬ ਦੀ ਹਿਫਾਜ਼ਤ ਹੇਠ ਹੀ ਹੁੰਦਾ ਹੈ। ਪਰਮਾਤਮਾ ਹਰ ਵੇਲੇ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ। ਰਾਮ ਨਾਮ ਛੋਡੋ ਕਿਸ ਤਰ੍ਹਾਂ? ਇਸ ਕਰਕੇ ਪਰਮਾਤਮਾ ਨੇ ਰਾਮ ਨਾਮ ਜਿਹੜਾ ਹੈ, ਉਸ ਦੇ ਵਿੱਚ ਬਹੁਤ ਹੀ ਵੱਡੀ ਪਾਇਆ ਪਾਈ ਹੈ। ਜਿਹੜਾ ਪਰਮੇਸ਼ਰ ਨਾਲ ਜੁੜ ਗਿਆ, ਜਿਹੜਾ ਡੋਲਿਆ ਨਹੀਂ, ਉਹਦਾ ਬੇੜਾ ਸਤਿਗੁਰੂ ਆਪ ਬੰਨੇ ਲਾਉਂਦਾ ਹੈ। ਸੋ ਇਹ ਸੀ ਭਗਤ ਕਬੀਰ ਜੀ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈ, ਕਿਸ ਤਰ੍ਹਾਂ ਅੱਗ ਦੇ ਵਿੱਚੋਂ ਵੀ ਉਸ ਭਗਤ ਦੀ ਰੱਖਿਆ ਪਰਮਾਤਮਾ ਨੇ ਕੀਤੀ, ਰਾਮ ਨੇ ਕੀਤੀ, ਰਹੀਮ ਨੇ ਕੀਤੀ। ਸੋ ਗੁਰੂ ਸਵਾਰਿਓ, ਇਤਿਹਾਸ ਚੰਗਾ ਲੱਗੇ, ਸਾਡਾ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਹੋਈਆਂ ਭੁੱਲਾਂ ਦੱਸਿਓ। ਆਪ ਜੀ ਦਾ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਹੋਵੇ, ਤਾਂ ਕਿ ਅਸੀਂ ਪ੍ਰੇਮ ਭਾਵਨਾ ਦੇ ਨਾਲ ਆਪ ਜੀ ਦੇ ਵਿੱਚ ਵਿਚਰਦੇ ਹੋਏ ਮਹਿਸੂਸ ਕਰੀਏ ਔਰ ਆਪ ਜੀ ਨੂੰ ਕਥਾ ਵਿਚਾਰਾਂ ਦੇ ਨਾਲ ਜੋੜਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਜੀ। ਗੱਜ ਕੇ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।